ਵਾਹਿਗੁਰੂ ਜੀ ਕਾ ਖਾਲਸਾ, ਮਹਾਰਾਜ ਜੀ, ਕਿਹੜਾ ਸ਼ਹਿਰ ਹੈ ਆਪਣਾ ਜੀ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਜੀ ਅੰਬਾਲਾ ਕੈਂਟ ਤੋਂ।
ਅੰਬਾਲਾ ਕੈਂਟ। ਕੀ ਪ੍ਰੋਬਲਮ ਹੈ ਤੁਹਾਨੂੰ?
ਮੈਨੂੰ ਪ੍ਰੋਬਲਮ ਸਾਹ ਦੀ ਬੜੀ ਪ੍ਰੋਬਲਮ ਸੀਗੀ, ਸ਼ੂਗਰ, BP ਸਭ ਹਾਈ ਹੈ।
ਸ਼ੂਗਰ ਜ਼ਿਆਦਾਤਰ ਕਿੰਨੇ ਤੱਕ ਰਹਿੰਦਾ ਸੀਗਾ?
ਮੇਰਾ 200, 250, 300 ਤੱਕ ਵੀ ਜਾਂਦਾ।
ਕਿੰਨੇ ਤੱਕ ਆ ਜਾਂਦਾ ਨੋਰਮਲ ਤੁਹਾਡਾ ਪਹਿਲਾਂ?
ਨੋਰਮਲ 200 ਤੋਂ ਥੱਲੇ ਨਹੀਂ ਆਉਂਦਾ, 200 ਦੇ ਆਸ-ਪਾਸ ਰਹਿੰਦਾ।
ਘਟਦਾ ਨਹੀਂ ਤਾਂ ਇੰਨਾ?
ਨਾ, ਇਸ ਤੋਂ ਥੱਲੇ ਨਹੀਂ ਆਉਂਦਾ।
ਕਿੰਨੇ ਦਿਨ ਤੋਂ ਜਲ ਛਕ ਰਹੇ ਤੁਸੀਂ ਸਰਬਲੋਹੇ 'ਚ?
ਮੈਨੂੰ ਅੱਜ ਚੌਥਾ ਦਿਨ ਹੈਗਾ ਜੀ।
ਸ਼ੂਗਰ ਕਦੋਂ ਚੈੱਕ ਕਰਿਆ ਤਾ?
ਤੇ ਸ਼ੂਗਰ ਮੈਂ ਕੱਲ੍ਹ ਚੈੱਕ ਕੀਤਾ, 101 ਆਇਆ।
ਮਤਲਬ ਰਿਕਾਰਡ ਟੁੱਟ ਗਿਆ 200 ਵਾਲਾ।
ਹਾਂਜੀ, ਅੱਗੇ ਨਾਲੋਂ ਰਿਕਾਰਡ ਟੁੱਟ ਗਿਆ।
ਉਸ ਤੋਂ ਬਾਅਦ?
ਹਾਂ, ਤਾਂ ਹੁਣ ਜਿਹੜਾ ਹੈਗਾ ਮੈਂ ਕਾਫੀ ਅੱਛਾ ਫੀਲ ਕਰ ਰਿਹਾ ਵਾਂ।
ਚੱਲਣ 'ਚ ਪ੍ਰੋਬਲਮ?
ਚੱਲਣ 'ਚ ਵੀ ਪ੍ਰੋਬਲਮ ਬਹੁਤ ਘਟ ਗਈ ਹੈ।
ਹੁਣ ਕਿਵੇਂ?
ਨਹੀਂ ਤੇ ਪਹਿਲਾਂ ਤਾਂ ਇੰਨੀ ਮਾੜੀ ਹਾਲਤ ਸੀ ਕਿ ਉੱਥੋਂ ਤੋਂ ਲੈ ਕੇ ਇੱਥੇ ਤੱਕ ਆ ਕੇ ਜਲ ਹਾਂਜੀ ਭਾਜੀ।
ਤੁਹਾਡਾ ਬਾਟਾ ਵੀ ਉਹਨੇ ਮਾਂਜਿਆ ਬਾਈ ਨੇ? ਹੁਣ ਆਪ ਮਾਂਜਦੇ ਆ?
ਹੁਣ ਮੈਂ ਆਪੇ ਮਾਂਜ ਰਿਹਾ।
ਹਲਕਾ ਹੋ ਗਿਆ ਸਰੀਰ?
ਹਾਂਜੀ, ਮੈਂ ਕੱਲ੍ਹ, ਬਲਕਿ ਅੱਜ ਮੈਨੂੰ 6 ਮਹੀਨੇ ਹੋ ਗਏ ਘਰੋਂ ਗਿਆ ਨੂੰ, ਕਿਸੇ ਰਿਸ਼ਤੇਦਾਰ ਦੇ ਨਹੀਂ ਗਿਆ।
ਅੱਛਾ ਜੀ।
ਕੱਲ੍ਹ ਭੋਗ ਸੀਗਾ, ਕੱਲ੍ਹ ਮੈਂ ਪਹਿਲੀ ਵਾਰੀ ਉੱਠ ਕੇ ਆਪੇ ਜਾ ਕੇ ਭੋਗ ਤੇ ਜਾ ਕੇ ਆਇਆ।
ਚੜ੍ਹਦੀ ਕਲਾ ਹੋ ਗਈ।
ਮਹਾਰਾਜ ਨੇ ਬੜੀ ਕਿਰਪਾ ਕੀਤੀ।
ਕਹਿੰਦੇ ਉਹ ਗੱਲ ਹੋ ਗਈ।
ਉੱਥੇ ਵੀ ਉਹ ਸਾਰੇ ਹੈਰਾਨ ਸੀਗੇ ਵੀ ਮੈਂ ਤੁਰ ਫਿਰ ਰਿਹਾ ਵਾਂ। ਹਾਂ। ਨਹੀਂ ਤੇ ਸਾਰਿਆਂ ਦੇ ਕੋਲ ਇਹੀ ਖਬਰ ਸੀ, ਯਾਰਾਂ ਦੋਸਤਾਂ ਕੋਲ, ਆਪਣੇ ਰਿਸ਼ਤੇਦਾਰਾਂ ਕੋਲ ਵੀ ਢਿੱਲਾ ਮੰਜੀ ਤੇ ਪਿਆ ਹੋਇਆ।
ਵੀ ਢਿੱਲਾ ਹੋ ਗਿਆ। ਅੱਛਾ ਜੀ।
ਤੇ ਬੜੀ ਕਿਰਪਾ ਵਾਹਿਗੁਰੂ ਦੀ ਕਿ ਹਾਂਜੀ, ਉਹ ਹੱਸ ਰਹੇ ਸੀ ਸਾਰੇ।
ਤੁਸੀਂ ਦੱਸਿਆ ਉੱਥੇ ਫਿਰ ਦੱਸਿਆ?
ਮੈਂ ਕਿਹਾ ਭਾਈ ਮੈਨੂੰ ਤਾਂ ਡਾਕਟਰ ਨੇ 3 ਮਹੀਨੇ ਦਾ ਟਾਈਮ ਦਿੱਤਾ ਸੀਗਾ। ਹਾਂ। ਮੈਂ ਸੁਹਾਨਾ ਗਿਆ ਸੀ ਨਾ, ਮੈਨੂੰ ਇਹਨਾਂ ਨੇ ਫੋਰਟਿਸ ਨੇ ਵੀ ਨਾਂਹ ਕਰਤੀ, ਅਲਕਮਿਸਟ ਨੇ ਵੀ ਨਾਂਹ ਕਰ ਛੱਡੀ ਸੀ ਔਰ ਸੁਹਾਨਾ ਵਾਲਿਆਂ ਨੇ ਵੀ।
ਠੀਕ ਹੈ ਜੀ। ਗੁਰੂ ਸਾਹਿਬ ਨੇ ਨਹੀਂ ਨਾਂਹ ਕਰੀ।
ਗੁਰੂ ਸਾਹਿਬ ਕਹਿੰਦੇ ਜੀ ਬਸ।
ਇੱਕ ਤੋੜਦਾ ਰੋਗ। ਘਰੇ 'ਚ ਤੋੜਦਾ।
ਤੇ ਉਹ ਡਾਕਟਰ ਖੁਦ ਦੇਖ ਕੇ ਹੈਰਾਨ ਸੀਗਾ। ਹਾਂ। ਕਹਿੰਦਾ ਵੀ ਮੈਂ ਤਾਂ ਸੋਚਿਆ 3-4 ਮਹੀਨੇ ਤੋਂ ਜ਼ਿਆਦਾ ਨਹੀਂ ਕੱਢਦਾ, ਤੈਨੂੰ ਸਾਲ ਤੋਂ ਉੱਤੇ ਹੋ ਗਿਆ। ਪਿੱਛੇ ਦੇਖ ਕੇ ਮੈਂ ਬੜੇ ਹੈਰਾਨ ਹੋਏ। ਪਰ ਸਾਹ ਬਹੁਤ ਚੜ੍ਹਦਾ ਸੀਗਾ, ਪਰ ਹੁਣ ਮੈਂ ਕੱਲ੍ਹ ਦਾ ਤਕਰੀਬਨ ਬਹੁਤ ਅੱਛਾ ਮਹਿਸੂਸ ਕਰ ਰਿਹਾ।
ਕੱਲ੍ਹ ਤੀਜਾ ਦਿਨ ਤਾਂ ਤੁਹਾਡਾ?
ਹਾਂਜੀ।
ਅੱਜ ਚੌਥਾ ਹੋ ਗਿਆ।
ਅੱਜ ਬਹੁਤ ਸੋਹਣਾ, ਅੱਜ ਚੌਥਾ ਦਿਨ ਹੈ।
ਅੱਜ ਸੈੱਟ ਹੈ ਮਤਲਬ।
ਹਾਂਜੀ, ਹਾਂ, ਮੈਨੂੰ ਸਾਹ ਦੀ ਕੋਈ
ਪਹਿਲਾਂ ਨਾਲੋਂ ਬਿਲਕੁਲ। ਕਹਿੰਦੇ ਰੁਪਈਏ ਚੋਂ 50 ਪੈਸੇ ਫਰਕ ਪੈ ਗਿਆ।
ਫਰਕ ਪੈ ਰਿਹਾ।
50-50।
ਮਹਿਸੂਸ ਕਰ ਰਿਹਾ, ਹਾਂਜੀ।
ਮਹਿਸੂਸ ਹੀ ਹੋਊਗਾ।
ਕਿਉਂਕਿ ਸਾਹ ਨਹੀਂ ਤੇ ਸਾਹ ਤਾਂ ਮੈਨੂੰ ਬੈਠੇ ਵੀ ਚੜ੍ਹਦਾ ਰਹਿੰਦਾ ਸੀ।
ਹੁਣ ਸਹੀ ਹੈ, ਹੁਣ ਬੋਲ ਵੀ ਰਹੇ ਆ।
ਤੁਰ ਕੇ ਵੀ ਆ ਰਿਹਾ ਵਾਂ।
ਜਦੋਂ ਤੁਸੀਂ ਪਹਿਲੇ ਦਿਨ ਆਏ ਸੀਗੇ, ਬੋਲ ਵੀ ਨਹੀਂ ਜਾ ਰਿਹਾ ਸੀ।
ਹਾਂ, ਮੈਂ ਤਾਂ ਬੜੀ ਮਾੜੀ ਹਾਲਤ ਸੀ ਵਾਕਈ।
ਹੁਣ ਤੁਸੀਂ ਇਹਨੂੰ ਛੱਡਣਾ ਨਹੀਂ ਜ਼ਿੰਦਗੀ 'ਚ, ਇਹ ਨਹੀਂ ਵੀ ਡੇਢ ਮਹੀਨਾ ਵਰਤਣਾ।
ਹਾਂਜੀ।
ਸਦਾ ਪੀਓ, ਸਦਾ, ਕਹਿੰਦੇ ਮਹਾਰਾਜ ਕਹਿੰਦੇ ਅੰਮ੍ਰਿਤ ਪੀਓ ਸਦਾ ਚਿਰ ਜੀਓ।
ਸਦਾ ਚਿਰ ਜੀਓ।
ਇਹ ਅੰਮ੍ਰਿਤ ਹੀ ਬਣ ਜਾਣਾ ਜਦੋਂ ਗੁਰੂ ਸਾਹਿਬ ਦੇ ਅੱਗੇ ਰੱਖ ਕੇ ਅਰਦਾਸ ਕਰਕੇ ਛਕਿਆ।
ਬਸ, ਬਸ।
ਇਹਨੂੰ ਸਦਾ ਛਕਿਓ, ਸਦਾ ਚੜ੍ਹਦੀ ਕਲਾ। ਜਿਵੇਂ ਕੋਈ ਪ੍ਰੋਬਲਮ ਸਾਨੂੰ ਫੋਨ ਕਰ ਦਿਓ।
ਵਾਹਿਗੁਰੂ।
ਸੰਗਤ ਨੂੰ ਸੁਨੇਹਾ ਲਾਇਆ ਕਰੋ ਵੀ ਭਾਈ ਜਾ ਕੇ ਛਕੋ, 10-12 ਦਿਨ ਦੀ ਗੱਲ।
ਨਹੀਂ, ਮੈਂ ਭੇਜਿਆ ਸੀ, ਆਪਣੇ ਕਈ ਰਿਸ਼ਤੇਦਾਰਾਂ ਨੂੰ ਫੋਨ ਕੀਤਾ।
ਵਾਹ ਜੀ, ਧੰਨਵਾਦ।
ਆ ਰਹੇ ਨੇ।
ਬਹੁਤ ਜਿੰਨੇ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ